ਕਿੰਨੇ ਕਿੰਨੇ ਦੀ ਆ?
30 ਰੁਪਏ ਦੀ।
ਅੱਛਾ। ਚਲ ਆਹ ਵਾਲੀ ਦੇ ਦਿਓ।
ਹੋਰ ਕੀ ਲੈਣਾ?
ਰਿੰਗ ਦਿਖਾਇਓ ਕੋਈ।
ਆਹ ਦੇਖ ਲਓ।
ਆਹ ਤਾਂ ਬੜੀ ਸੋਹਣੀ ਆ। ਆਹ ਕਿੰਨੇ ਦੀ ਆ?
100 ਰੁਪਏ ਦੀ।
100 ਦੀ। ਆਹ ਤੁਸੀਂ ਰੱਖ ਲਓ।
ਠੀਕ ਹੈ।
ਆਹ ਲਓ ਆਪਣੇ 30 ਰੁਪਏ।
ਠੀਕ ਜੀ, ਹੋਰ ਕੁਝ?
ਨਹੀਂ, ਬਸ। ਕੀ ਗੱਲ ਹੋਈ ਤੁਹਾਨੂੰ? ਬੜੇ ਘਬਰਾਏ ਜੇ।
ਯਾਰ, ਅੱਜ ਨਾ ਗੱਡੀ 'ਚ ਇੱਕ ਸਵਾਰੀ ਬੈਠੀ ਸੀਗੀ।
ਤੇ ਫਿਰ ਕੀ ਹੋ ਗਿਆ ਸਵਾਰੀ ਬੈਠੀ? ਤੁਸੀਂ ਗੱਡੀ ਸਵਾਰੀਆਂ ਵਾਸਤੇ ਪਾਈ ਆ। ਆਹ ਕਿਹਦੀ ਆ? ਇਹ ਤੇ ਬੜੀ ਸੋਹਣੀ ਆ।
ਯਾਰ, ਇਹਦੀ ਤੇ ਟੈਨਸ਼ਨ ਪਈ ਆ, ਜਿਹੜੀ ਸਵਾਰੀ ਬੈਠੀ ਨਾ, ਉਹਦੀ ਮੁੰਦਰੀ ਡਿੱਗ ਪਈ ਗੱਡੀ 'ਚ।
ਤੇ ਫਿਰ ਕੀ ਹੋ ਗਿਆ? ਉਹਨੂੰ ਕਿਹੜਾ ਪਤਾ ਵੀ ਮੇਰੀ ਮੁੰਦਰੀ ਆ ਗੱਡੀ 'ਚ ਡਿੱਗੀ ਆ।
ਮੈਨੂੰ ਹੁਣ ਸਮਝ ਨੀ ਲੱਗਣ ਡਈ ਯਾਰ, ਵਾਪਸ ਕਰਾਂ ਕਿ ਆਪਣੇ ਕੋਲ ਰੱਖਾਂ, ਕੀ ਕਰਾਂ, ਸਮਝ ਨੀ ਲੱਗਣ ਡਈ ਕੁਛ ਵੀ।
ਤੇ ਇਹ 'ਚ ਨਾ ਸਮਝਣ ਵਾਲੀ ਕਿਹੜੀ ਗੱਲ ਆ? ਆਪਣੇ ਕੋਲ ਰੱਖੋ। ਤੁਹਾਡੇ ਕੋਲ ਡਿੱਗੀ ਆ ਗੱਡੀ 'ਚ, ਤੁਹਾਨੂੰ ਮਿਲੀ ਤੇ ਹੁਣ ਤੁਸੀਂ ਰੱਖਣੀ ਆ। ਲਿਆਓ ਇੱਧਰ।
ਵੈਸੇ ਕਿੰਨੇ ਕੁ ਦੀ ਹੋਊਗੀ?
20-25 ਹਜ਼ਾਰ ਦੀ ਹੋਣੀ ਮੈਨੂੰ ਤਾਂ ਲੱਗਦਾ। ਇਹ ਉਠਾ ਕੇ ਨਾ ਮੈਂ ਆਪਣੀ ਮੁੰਦਰੀ ਬਣਾ ਲੂੰਗੀ, ਤੁਸੀਂ ਤਾਂ ਮੈਨੂੰ ਬਣਾ ਕੇ ਨਹੀਂ ਦੇਣੀ। ਜਦੋਂ ਮੈਂ ਕੋਈ ਚੀਜ਼ ਮੰਗਦੀ, ਉਦੋਂ ਤੁਸੀਂ ਕਹਿ ਦਿੰਦੇ ਜੇ ਗੱਡੀ ਦੀ ਕਿਸ਼ਤ ਦੇਣੀ ਹੈ, ਮੇਰਾ ਆਹ ਖਰਚਾ, ਆਹ ਖਰਚਾ ਵਾ। ਹੁਣ ਜੇ ਰੱਬ ਨੇ ਦੇ ਹੀ ਦਿੱਤੀ ਹੈ ਤੇ ਹੁਣ ਰਹਿਣ ਦਿਓ ਆਪਣੇ ਕੋਲ, ਹੁਣ ਕਿਉਂ ਵਾਪਸ ਦੇਣੀ ਹੈ? ਇਹ ਹੁਣ ਮੈਂ ਉਠਾ ਕੇ ਤਾਂ ਆਪਣੀ ਬਣਾਉਣੀ ਆ।
ਦਿਖਾ ਸੀ।
ਆਹੋ ਯਾਰ, ਪੈਸਿਆਂ ਦਾ ਸਾਰਾ ਤਾਂ ਨੀਗਾ ਹੋਇਆ, ਥੋੜ੍ਹਾ ਬਹੁਤਾ ਹੋਇਆ। ਬਾਕੀ ਕੋਈ ਨਹੀਂ, ਉਹਨੂੰ ਕਹਿ ਕੇ ਵੇਖ ਲਾਂਗੇ ਡਾਕਟਰ ਨੂੰ, ਰਿਕੁਐਸਟ ਹੀ ਆ। ਆਹੋ, ਉਹਨੂੰ ਕਹਿ ਦਾਂਗੇ ਨਾ ਵੀ ਛੇਤੀ ਕਰ ਦਾਂਗੇ ਹੋਰ ਪੈਸੇ ਅਸੀਂ, ਤੁਸੀਂ ਆਪਰੇਸ਼ਨ ਤੇ ਸਟਾਰਟ ਕਰੋ। ਹਾਂ, ਬਸ ਮੈਂ ਆ ਗਿਆ ਛੇਤੀ, ਐ ਟੈਨਸ਼ਨ ਨਾ ਲੈ।
ਕੀ ਸੋਚਣ ਦੇ ਜੇ? ਕੀ ਸੋਚਣ ਦੇ ਜੇ?
ਯਾਰ ਵਾਪਸ ਕਰ ਆਉਣੀ ਮੁੰਦਰੀ ਏ।
ਉਹ ਕੋਈ ਵਾਪਸ ਨਹੀਂ ਕਰਨੀ ਹੈਗੀ। ਮੈਂ ਆਪਣੀ ਬਣਾਉਣ ਦੀ ਗੱਲ ਕਰਨੀ, ਤੁਸੀਂ ਵਾਪਸ ਕਰਨ ਦੀ ਗੱਲ ਕਰਦੇ ਜੇ।
ਤੂੰ ਫੜਾ ਹਾਂ ਮੈਨੂੰ। ਜਿਹੜੇ ਬੰਦੇ ਦੀ ਡਿੱਗੀ ਆ ਨਾ, ਉਹਨੂੰ ਜ਼ਿਆਦਾ ਜ਼ਰੂਰਤ ਹੈ ਇਹਦੀ।
ਨਹੀਂ ਤਾਂ ਆਪ ਤਾਂ ਤੁਸੀਂ ਕੋਈ ਚੀਜ਼ ਬਣਾ ਕੇ ਨਹੀਂ ਦੇਣੀ, ਤੇ ਜੇ ਹੁਣ ਆਈ ਹੈ ਮੁੰਦਰੀ ਹੱਥ ਤੇ ਉਹ ਵੀ ਨਹੀਂ ਹੁਣ ਤੁਸੀਂ ਰਹਿਣ ਦਿੰਦੇ ਮੇਰੇ ਕੋਲ।
ਮੈਂ ਕਿਸੇ ਨਾਲ ਬੇਈਮਾਨੀ ਨਹੀਂ ਕਰ ਸਕਦਾ। ਅਗਲੇ ਨੇ ਕੀ ਪਤਾ ਕਿੰਨੀ ਮਿਹਨਤ ਨਾਲ ਬਣਾਈ ਮੁੰਦਰੀ। ਮੈਂ ਵਾਪਸ ਕਰਕੇ ਆਉਣਾ।
ਤੇ ਤੁਹਾਨੂੰ ਪਤਾ ਵੀ ਯਾਰ ਰਹਿੰਦਾ ਕਿੱਥੇ, ਵਾਪਸ ਕਰਕੇ ਆਉਣਾ ਜਰੀ।
ਮੈਂ ਜਿੱਥੇ ਲਾਇਆ ਸੀ ਨਾ ਸਵਾਰੀ ਨੂੰ, ਉਹ ਵੀ ਤੇ ਲੱਭਦਾ, ਉੱਥੇ ਆਊਗਾ ਹੀ। ਮੈਂ ਉੱਥੇ ਚੱਲਿਆ, ਆਪੇ ਆਊਗਾ ਉੱਥੇ ਉਹ।
ਇਹ ਵੀ ਨਾ ਕੋਈ ਗੱਲ ਸਮਝਦੇ ਨਹੀਂ ਹੈਗੇ, ਪਤਾ ਨਹੀਂ ਇਹਨਾਂ ਨੂੰ ਕਦੋਂ ਅਕਲ ਆਉਣੀ ਆ। ਚੰਗੀ ਭਲੀ ਮੁੰਦਰੀ ਹੱਥ ਲੱਗੀ ਆ ਤੇ ਉਹ ਵੀ ਵਾਪਸ ਕਰਨੀ ਮੈਂ। ਹਾਂਜੀ, ਕਰ ਆਏ ਜੇ ਵਾਪਸ? ਬੜੇ ਖੁਸ਼ ਲੱਗਣ ਦੇ ਜੇ।
ਖੁਸ਼ ਤੇ ਹੋਣਾ ਹੀ ਆ। ਮੈਂ ਜਦੋਂ ਗਿਆ ਨਾ ਉੱਥੇ, ਬੰਦਾ ਪਤਾ ਕਿੰਨਾ ਪਰੇਸ਼ਾਨ ਸੀਗਾ ਵਿਚਾਰਾ, ਆਸੇ-ਪਾਸੇ ਮੇਰੇ ਬਾਰੇ ਪੁੱਛੀ ਜਾਣ ਡਿਆ ਸੀ ਵੀ ਕਾਲੀ ਗੱਡੀ ਵਾਲਾ, ਕਰੇਟਾ ਵਾਲਾ ਕਿੱਥੇ ਆ। ਜਦੋਂ ਮੈਨੂੰ ਮੁੰਦਰੀ ਵਾਪਸ ਕੀਤੀ ਨਾ, ਸੱਚੀ ਉਹਦੇ ਚਿਹਰੇ ਤੇ ਜਿਹੜੀ ਸਮਾਈਲ ਸੀ ਨਾ, ਉਹ ਦੇਖ ਕੇ ਬਹੁਤ ਸਕੂਨ ਮਿਲਿਆ ਯਾਰ।
ਆਹੋ, ਲੋਕਾਂ ਦੀ ਸਮਾਈਲ ਦਾ ਤੁਹਾਨੂੰ ਫਿਕਰ ਆ, ਜਿਹੜੀ ਮੇਰੇ ਚਿਹਰੇ ਤੇ ਸਮਾਈਲ ਆਉਣੀ ਸੀ ਮੁੰਦਰੀ ਲੈ ਕੇ, ਉਹਦਾ ਤੁਹਾਨੂੰ ਕੋਈ ਫਿਕਰ ਨਹੀਂ ਆ।
ਤੇ ਯਾਰ ਉਹਦੀ ਚੀਜ਼ ਹੀ ਉਹਨੂੰ ਵਾਪਸ ਕਰਤੀ, ਫਿਰ ਕੀ ਹੋ ਗਿਆ?
ਤੇ ਉਹਦੀ ਚੀਜ਼ ਗੱਡੀ 'ਚ ਡਿੱਗੀ ਸੀ, ਤੁਸੀਂ ਕਿਹੜੀ ਚੋਰੀ ਕੀਤੀ ਸੀ? ਮੈਂ ਰੱਖ ਲੈਂਦੇ ਤਾਂ ਕੀ ਜਾਣਾ ਸੀ?
ਬਸ ਯਾਰ, ਮੇਰਾ ਦਿਲ ਨਹੀਂ ਮੰਨਣ ਡਿਆ।
ਚਲੋ ਮਾਰੋ ਗੋਲੀ ਉਹਨੂੰ ਮੁੰਦਰੀ ਨੂੰ। ਹੁਣ ਮੈਨੂੰ ਇਹ ਦੱਸੋ, ਕਮਾਈ ਕਿੰਨੀ ਕੁ ਹੋਈ ਅੱਜ ਦੀ?
ਕਮਾਈ ਸਵਾਹ ਹੋਣੀ ਆ, ਇੱਕੋ ਹੀ ਸਵਾਰੀ ਮਿਲੀ ਸੀਗੀ, ਉਹਦੇ ਮੈਂ ਗੱਡੀ 'ਚ ਤੇਲ ਪਵਾ ਲਿਆ।
ਤੁਹਾਡਾ ਵੀ ਨਾ ਕੋਈ ਹਾਲ ਨਹੀਂ ਹੈਗਾ। ਜਦੋਂ ਪਤਾ ਨਹੀਂ ਕਮਾਈ ਹੈਗੀ ਆਪਣੀ ਤੇ ਕੀ ਲੋੜ ਸੀ ਵਾਪਸ ਦੇਣ ਦੀ ਮੁੰਦਰੀ? 20-25 ਹਜ਼ਾਰ ਆਉਣਾ ਸੀ ਘੱਟੋ ਘੱਟ।
ਤੇ ਯਾਰ ਹੈਗੀ ਤੇ ਹਰਾਮ ਦੀ ਕਮਾਈ ਸੀ ਨਾ, ਬਾਰ-ਬਾਰ ਇੱਕੋ ਗੱਲ ਕਰੀ ਜਾਣ ਡਈ ਆ। ਮੇਰਾ ਨਹੀਂ ਮਨ ਮੰਨਦਾ ਰੱਖਣ ਨੂੰ। ਹੁਣ ਕਿਸਮਤ 'ਚ ਨਹੀਂ ਦਿਹਾੜੀ ਹੈਗੀ ਤੇ ਮੈਂ ਕੀ ਕਰਾਂ? ਰੋਜ਼ ਜਾਣਾ ਆ ਨਾ।
ਤੇ ਹੁਣ ਆਪ ਵੀ ਤਾਂ ਭੁੱਖੇ ਬੈਠੇ ਆਪਾਂ। ਪਹਿਲਾਂ ਤੁਹਾਡਾ ਇਹ ਬਹਾਨਾ ਹੁੰਦਾ ਸੀ ਕਿ ਗੱਡੀ ਪੁਰਾਣੀ ਹੈ, ਕੋਈ ਸਵਾਰੀ ਨਹੀਂ ਮਿਲਦੀ। ਹੁਣ ਤੇ ਗੱਡੀ ਵੀ ਨਵੀਂ ਲੈ ਲਈ ਆ, ਉਤੋਂ ਉਹਦੀਆਂ ਕਿਸ਼ਤਾਂ ਵੱਖਰੀਆਂ ਦੇਣੀਆਂ ਪੈਂਦੀਆਂ, ਸਵਾਰੀ ਤੁਹਾਨੂੰ ਤਾਂ ਵੀ ਨਹੀਂ ਮਿਲਦੀ ਕੋਈ।
ਮੈਂ ਹੁਣ ਦੱਸ ਕੀ ਕਰਾਂ? ਨਹੀਂ ਕਿਸਮਤ 'ਚ ਸਵਾਰੀ ਹੈਗੀ ਤੇ ਮੈਂ ਕੀ ਕਰਾਂ ਫਿਰ? ਲੋਕਾਂ ਨੂੰ ਘਰੋਂ ਕੱਢ ਕੱਢ ਕੇ ਬਿਠਾਵਾਂ ਗੱਡੀ 'ਚ? ਮੈਨੂੰ ਰੋਟੀ ਲਿਆ ਕੇ ਦੇ ਯਾਰ।
ਮੇਰੇ ਕੋਲ ਨਹੀਂ ਲੈਂਦੀ ਜਾਂਦੀ ਰੋਟੀ, ਆਪੇ ਜਾ ਕੇ ਤੇ ਖਾ ਲਓ। ਮੈਂ ਲੱਗੀ ਸੌਣ।
ਹੁਣ ਇਹ 'ਚ ਮੈਂ ਕੀ ਕਰ ਸਕਦਾ ਹਾਂ? ਰੋਜ਼ ਤੇ ਲੈ ਕੇ ਜਾਂਦਾ ਗੱਡੀ ਅੱਡੇ ਤੇ, ਹੁਣ ਨਹੀਂ ਕੋਈ ਸਵਾਰੀ ਆਉਂਦੀ ਤਾਂ ਉਹ 'ਚ ਮੇਰਾ ਕੀ ਕਸੂਰ ਆ? ਮੇਰਾ ਤਾਂ ਕੰਮ ਕਰਮ ਕਰਨਾ ਹੀ ਆ ਨਾ, ਮੈਂ ਆਪਣਾ ਕਰਮ ਕਰਨ ਡਿਆ ਹਾਂ। ਵੈਸੇ ਵੀ ਗੁਰਬਾਣੀ 'ਚ ਲਿਖਿਆ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿੱਦਾਂ ਉਹਨੂੰ ਮਨਜ਼ੂਰ ਉਦਾਂ ਹੀ ਹੋਣਾ। ਇਹ ਸਮਝਦੀ ਨਹੀਂ ਗੱਲ ਨੂੰ।
ਸਿਮੀ, ਤਿਆਰ ਹੋ ਗਈ ਆ?
ਹੋ ਗਈ, ਹੋ ਗਈ ਮੰਮੀ ਤਿਆਰ ਤੇ ਮੈਂ ਜੁੱਤੀ ਨੀ ਲੱਭਣ ਡਈ ਮੇਰੀ।
ਛੇਤੀ ਕਰ। ਜੁੱਤੀ ਬੈੱਡ ਬੁੱਡ ਥੱਲੇ ਵੇਖ ਲੈ ਕਿਤੇ, ਤੂੰ ਵਾਰ ਤੇ ਦਿੰਨੀ ਆ। ਤੇ ਮੇਰੀ ਗੱਲ ਸੁਣ, ਸੰਦੀਪ ਨੂੰ ਫੋਨ ਕਰਤਾ ਸੀ?
ਕਰਤਾ ਹੀ ਕਰਤਾ ਹੀ, ਹੁਣੇ ਕੀਤਾ ਹਜੇ।
ਚੱਲ ਠੀਕ ਆ, ਆ ਜਾ ਫਿਰ, ਧੁੱਪ ਬੜੀ ਚੜ ਜਾਣੀ ਓ।
ਚਲੋ ਠੀਕ ਆ।
ਕਿੱਟ ਕੱਢਾਂ ਮੈਂ ਆਪਣੀ। ਚਲ ਆ ਜਾ।
ਚਲੋ ਚਲੋ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੰਦੀਪ?
ਵਧੀਆ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਜਾਓ ਅੰਦਰ।
ਸੰਦੀਪ, ਵਧਾਈ ਹੋਏ ਨਾਲੇ ਨਵੀਂ ਗੱਡੀ ਦੀ।
ਚਾਚੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਏ।
ਹੁਣ ਤੇ ਨਵੀਂ ਗੱਡੀ ਲੱਲੀ ਆ, ਕੰਮ ਕਾਰ ਠੀਕ ਚੱਲਦਾ?
ਸੁਆਹ ਕੰਮ ਕਾਰ ਚੱਲਦਾ, ਉੱਥੇ ਸਟੈਂਡ ਤੇ ਖਲੋ ਕੇ ਆ ਜਾਂਦੇ, ਨਾ ਕੋਈ ਸਵਾਰੀ ਮਿਲਦੀ ਨਾ ਕੁਝ, ਸਾਰਾ ਦਿਨ ਉੱਥੇ ਵਿਹਲੇ ਬਹਿ ਕੇ ਆ ਜਾਂਦੇ ਆ। ਸਾਡੇ ਤੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ।
ਹੈਂ, ਖਰਚਾ ਨਹੀਂ ਚੱਲਦਾ? ਹੁਣ ਤੇ ਤੁਹਾਡੇ ਕੋਲ ਸਗੋਂ ਨਵੀਂ ਗੱਡੀ ਆ, ਹੁਣ ਤੇ ਅੱਗੇ ਨਾਲੋਂ ਵੀ ਕੰਮ ਕਾਰ 'ਚ ਵਾਧਾ ਹੋਣਾ ਚਾਹੀਦਾ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਜਦੋਂ ਦੀ ਨਵੀਂ ਗੱਡੀ ਲਈ ਹੈ ਨਾ, ਕੰਮ ਸਗੋਂ ਮੰਦਾ ਪੈ ਗਿਆ ਵਾ। ਅੱਗੇ ਚੱਲ ਪੁਰਾਣੀ ਗੱਡੀ ਸੀ ਕੋਲ ਤੇ ਕਿਸ਼ਤਾਂ ਤੇ ਨਹੀਂ ਨਾ ਦੇਣੀਆਂ ਪੈਂਦੀਆਂ, ਹੁਣ ਕਿਸ਼ਤਾਂ ਵੀ ਇਹਦੀਆਂ ਦੇਣੀਆਂ ਪੈਂਦੀਆਂ ਵਾ, ਵਾਧੂ ਦਾ ਖਰਚਾ ਪੈ ਗਿਆ ਸਿਰ ਤੇ।
ਆਹੋ ਸੰਦੀਪ, ਪੈਸੇ ਆਉਣਗੇ ਤੇ ਕਿਸ਼ਤ ਵੀ ਲੱਥੇਗੀ। ਉਧਰੋਂ ਬੱਚੇ ਦਾ ਵੀ ਤੁਹਾਡੇ ਦਾ ਖਰਚਾ ਕਿੰਨਾ ਹੈ ਪੜ੍ਹਾਈ ਦਾ।
ਹਾਂਜੀ, ਉਹ ਵੀ ਸਕੂਲ ਵਾਲੇ ਫੀਸਾਂ ਮੰਗਦੇ ਰਹਿੰਦੇ ਆ, ਪੈਸੇ ਕੋਲ ਹੋਣਗੇ ਤਾਂ ਫੇਰ ਹੀ ਦੇਣੀਆਂ ਫੀਸਾਂ ਵੀ।
ਆਹੋ, ਏਦਾਂ ਔਖਾ ਹੀ ਹੋ ਜਾਂਦਾ ਫਿਰ, ਕੀ ਕਰਨਾ।
ਇਹ ਤਾਂ ਸਾਰੀ ਦਿਹਾੜੀ ਵਿਹਲੇ ਸਟੈਂਡ ਤੇ ਖਲੋ ਕੇ ਆ ਜਾਂਦੇ ਆ। ਪਤਾ ਨਹੀਂ ਕੀ ਗੱਲ ਹੋ ਗਈ ਆ, ਸਵਾਰੀ ਨਹੀਂ ਮਿਲਦੀ ਕੋਈ ਵੀ।
ਕੋਈ ਗੱਲ ਨਹੀਂ ਸੰਦੀਪ, ਕੰਮ 'ਚ ਇਦਾਂ ਹੀ ਵਾਧਾ ਘਾਟਾ ਹੁੰਦਾ ਰਹਿੰਦਾ ਆ। ਆਪੇ ਜਦੋਂ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਤੁਰ ਪਏ ਨਾ ਤੇ ਕੰਮ ਆਪੇ ਚੱਲ ਜਾਣਾ ਆ।
ਚਾਚੀ ਜੀ, ਅਸੀਂ ਤਾਂ ਆਪ ਪਰੇਸ਼ਾਨ ਹੋ ਗਏ ਆ ਵੀ ਕਦੋਂ ਕੰਮ ਚੱਲੂਗਾ ਸਾਡਾ।
ਚੱਲ ਕੋਈ ਨਹੀਂ ਸੰਦੀਪ, ਆਪੇ ਸਹੀ ਹੋ ਜਾਊਗਾ। ਭਾਜੀ ਉਦਾਂ ਕਦੋਂ ਕੁ ਆਉਂਦੇ ਨੇ?
ਉਹਨਾਂ ਨੂੰ 7-8 ਵੱਜ ਜਾਂਦੇ ਆ, ਹਨੇਰੇ ਹੋਏ ਹੁੰਦੇ ਘਰ।
ਸਿਮੀ, ਵੇਖਾਂ ਕਿੰਨਾ ਕੁ ਟਾਈਮ ਹੋਇਆ ਜੇ।
ਮੰਮੀ, ਅਜੇ ਤਾਂ 2 ਹੀ ਵੱਜੇ।
ਅਜੇ ਤੇ ਫਿਰ ਵਾਹਵਾ ਟਾਈਮ ਪਿਆ ਉਹਦੇ ਆਉਣ ਦਾ। ਚੱਲੀਏ ਫਿਰ ਆਪਾਂ?
ਆਓ ਚੱਲ ਜਾਂਦੇ ਆ। ਚੱਲ ਉਦਾਂ ਜੇ ਭਾਜੀ ਆਉਂਦੇ ਤੇ ਭਾਜੀ ਨੂੰ ਵੀ ਵਧਾਈ ਦੇ ਜਾਣੀ ਸੀ।
ਆਹੋ, ਚੱਲ ਸਾਡੇ ਵੱਲ ਵਧਾਈ ਫਿਰ ਦੇ ਦੀ ਤਜਿੰਦਰ ਨੂੰ। ਹੈ।
ਹਾਂਜੀ ਚਾਚੀ ਜੀ, ਦੇ ਦਾਂਗੀ। ਮੈਂ ਕਹਿੰਦੀ ਰੁਕੋ, ਤੁਸੀਂ ਰੋਟੀ ਖਾ ਕੇ ਚੱਲ ਜਿਓ।
ਨਹੀਂ ਨਹੀਂ, ਰੋਟੀ ਅਸੀਂ ਖਾ ਕੇ ਆਏ ਸੀ।
ਚਲੋ ਫਿਰ।
ਚੱਲ।
ਚਲੋ ਫਿਰ ਆ ਜਾਇਓ ਕਿਤੇ।
ਆਵਾਂਗੇ ਫੇਰ।
ਮੰਮੀ, ਮੇਰੀ ਵੀ ਚੱਪਲ ਕੱਢਿਓ ਹਾਂ।
ਆ ਫੜ।
ਚਲੋ ਚਲੀਏ।
ਚੱਲ ਚੰਗਾ ਸੰਦੀਪ ਫਿਰ।
ਚਲੋ ਆ ਜਾਓ, ਮੈਂ ਬਾਅਦ ਤੱਕ ਛੱਡ ਆਉਣੀ ਤੁਹਾਨੂੰ। ਚਲੋ ਚੰਗਾ ਚਾਚੀ।
ਚੰਗਾ ਸੰਦੀਪ, ਚੰਗਾ।
ਚੰਗਾ ਦੀਦੀ।
ਚੰਗਾ ਸੰਦੀਪ।
ਹਾਏ, ਸ਼ੁਕਰ ਆ ਮੈਨੂੰ ਮਿਲ ਗਈ ਆ। ਰੱਬ ਵੀ ਨਾ ਸਾਡੇ ਤੇ ਦਿਆਲ ਹੋਇਆ। ਉਹ ਦਿਨ ਤਜਿੰਦਰ ਨੂੰ ਰਿੰਗ ਮਿਲੀ ਸੀ ਤਾਂ ਅੱਜ ਮੈਨੂੰ ਵਾਲੀ ਮਿਲ ਗਈ। ਸੋ ਸਹੀ ਕਰਤਾ ਇਹਨੇ ਤੇ। ਪਰ ਇਹ ਮੈਂ ਤਜਿੰਦਰ ਨੂੰ ਨਹੀਂ ਦੱਸਣੀ। ਜੋ ਉਹਨਾਂ ਨੂੰ ਦੱਸਤਾ ਤੇ ਉਹਨਾਂ ਨੇ ਤਾਂ ਫਿਰ ਵਾਪਸ ਕਰਕੇ ਆ ਜਾਣੀ ਆ। ਇਹਨੂੰ ਮੈਂ ਆਪਣੇ ਕੋਲ ਹੀ ਰੱਖੂੰਗੀ ਸਾਂਭ ਕੇ।
ਗਰਮੀ ਬੜੀ ਕਿਤੇ ਚੜੀ ਆ। ਜਾ ਘੁੱਟ ਪਾਣੀ ਲਿਆ। ਹਾਏ, ਗਰਮੀ ਕਿੰਨੀ ਆ। ਸਿਮੀ, ਇੱਕ ਵਾਲੀ ਤੇਰੀ ਕਿੱਥੇ ਆ?
ਹੈਂ?
ਹਾਏ, ਇੱਕ ਵਾਲੀ ਕਿੱਥੇ ਗਈ ਆ?
ਹਾਏ ਮੰਮੀ, ਵਾਲੀ ਕਿੱਥੇ ਆ?
ਮੈਨੂੰ ਕੀ ਪਤਾ ਕਿੱਥੇ ਸੁੱਟ ਆਈ ਆ।
ਪਤਾ ਨਹੀਂ ਮੈਨੂੰ। ਇੱਕ ਤੇ ਹੈਗੀ ਮੰਮੀ।
ਹਾਏ, ਤੇ ਇੱਕ ਵੇਖ ਕਿੱਥੇ ਆ, ਪਤਾ ਨਹੀਂ ਕਿੱਥੇ ਰਸਤੇ 'ਚ ਸੁੱਟ ਆਈ ਆ। ਅਮਰ ਨੂੰ ਪਤਾ ਲੱਗਾ, ਉਹਨੇ ਤੇ ਮੈਨੂੰ ਛੱਡਣਾ ਨਹੀਂ ਆ। ਉਹਨੇ ਕਹਿਣਾ ਮੰਮੀ ਅੱਗੇ ਵੀ ਇਹਨੇ ਗਵਾ ਲੀਆਂ ਸੀ ਤੇ ਫੇਰ ਬਣਾ ਕੇ ਦਿੱਤੀਆਂ।
ਮੰਮੀ, ਮੈਂ ਨਹੀਂ ਸੁੱਟੀਆਂ। ਮੈਨੂੰ ਨਹੀਂ ਪਤਾ, ਮੈਂ ਨਹੀਂ ਸੁੱਟੀਆਂ ਵਾਲੀਆਂ।
ਤੇ ਹੁਣ ਅਸੀਂ ਦੱਸ ਕਿੱਥੋਂ ਪੂਰੀ ਕਰਨੇ ਜੋੜਾ ਤੇਰਾ? ਅੱਗੇ ਵੀ ਕਰਕੇ ਦਿੱਤਾ ਸੀ ਤੈਨੂੰ, ਬਣਾ ਕੇ ਦਿੱਤਾ ਸੀ। ਤੂੰ ਹਰ ਵਾਰੀ ਏਦਾਂ ਹੀ ਬਸ ਕਰਦੀ ਆ, ਨੁਕਸਾਨ ਤੇ ਨੁਕਸਾਨ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਤਾਂ ਕੁਛ ਨਹੀਂ ਕੀਤਾ, ਪਤਾ ਨਹੀਂ ਕਿੱਥੇ ਡਿੱਗ।
ਕਿੱਥੋਂ ਦੱਸ ਬਣਾ ਕੇ ਦੇਣੀ ਹੁਣ ਅਸੀਂ?
ਮੈਨੂੰ ਪਤਾ ਹੀ ਨਹੀਂ ਕਿੱਦਾਂ ਡਿੱਗ ਗਿਆ। ਵੇਖ ਆ ਵੀ ਤੇ ਪਾਈ ਆ, ਇਹਦਾ ਨਹੀਂ ਮੈਨੂੰ ਪਤਾ।
ਏਦਾਂ ਕਰ, ਸੰਦੀਪ ਨੂੰ ਫੋਨ ਕਰਕੇ ਪੁੱਛ ਵੀ ਉੱਥੇ ਤੇ ਨਹੀਂ ਕਿਤੇ ਅੰਦਰ ਰਹਿ ਗਈ ਤੇਰੀ।
ਤੁਸੀਂ ਕਰੋ, ਮੈਨੂੰ ਨਹੀਂ ਪਤਾ।
ਚਾਚੀ ਦਾ ਫੋਨ, ਚੇਤਾ ਤਾਂ ਨਹੀਂ ਆ ਗਿਆ ਕਿਤੇ ਇਹਨਾਂ ਨੂੰ? ਚੁੱਕਾ ਫੋਨ ਕਿ ਨਾ ਹੋਣਾ? ਚੁੱਕ ਹੀ ਲੈਣੀ ਆ। ਹਾਂਜੀ ਚਾਚੀ ਜੀ।
ਸੰਦੀਪ, ਸਿੰਮੀ ਦੀ ਵਾਲੀ ਤੇ ਨਹੀਂ ਕਿਤੇ ਡਿੱਗ ਗਈ ਇੱਥੇ ਤੇਰੇ ਕਮਰੇ 'ਚ?
ਨਹੀਂ ਨਹੀਂ, ਮੈਂ ਤਾਂ ਹੁਣੇ ਬੈੱਡ ਸ਼ੀਟ ਝਾੜ ਕੇ ਹਟੀ ਆ, ਮੈਨੂੰ ਤਾਂ ਲੱਭੀ ਨਹੀਂ ਕਿਤੇ।
ਅੱਛਾ, ਪਤਾ ਨਹੀਂ ਕਿੱਥੇ ਡੇਗ ਆਈ ਆ ਵਾਲੀ।
ਜੇ ਮੈਨੂੰ ਲੱਭ ਵੀ ਜਾਂਦੀ, ਮੈਂ ਤੁਹਾਨੂੰ ਦੱਸ ਹੀ ਦੇਣਾ ਸੀ।
ਚੱਲ ਠੀਕ ਆ। ਉਹ ਆਂਦੀ ਉੱਥੇ ਨਹੀਂ ਡਿੱਗੀ, ਪਤਾ ਨਹੀਂ ਕਿੱਥੇ ਤੂੰ ਰਸਤੇ 'ਚ ਸੁੱਟ ਆਈ ਆ।
ਮੰਮੀ, ਮੈਂ ਕਿਹੜਾ ਜਾਣ ਕੇ ਸੁੱਟੀ, ਮੈਨੂੰ ਨਹੀਂ ਪਤਾ। ਅੱਗੇ ਮਸਾਂ ਬਣੀਆਂ ਸੀ, ਪਤਾ ਨਹੀਂ ਕਿੱਥੇ ਡਿੱਗ ਗਈ ਆ।
ਤੇਰਾ ਹਰ ਵਾਰੀ ਇਹੋ ਹੀ ਕੰਮ ਆ ਬਸ।
ਚਲੋ ਮਾੜਾ ਜਿਹਾ ਕਿਤੇ ਵੇਖ ਕੇ ਆਈਏ।
ਮੁੰਡੇ ਨੇ ਤਾਂ ਮੈਨੂੰ ਛੱਡਣਾ ਨਹੀਂ ਵੀ ਮੰਮੀ ਤੂੰ ਇਹਨੂੰ ਲੈ ਜਾਨੀ ਤੇ ਇਹੋ ਹੀ ਕੰਮ ਬਸ ਕਰਦੀ ਆ। ਹੁਣ ਕੀ ਦੱਸ ਕਰੀਏ? ਕਿਤੇ ਗੋਡੇ ਗੋਡੇ ਕਿਤੇ ਸੋਨਾ ਮਹਿੰਗਾ, ਹੱਥ ਨਹੀਂ ਕਿਤੇ ਲੱਗਦਾ। ਹੁਣ ਮੈਂ ਕਿੱਥੇ ਤੇਰੇ ਨਾਲ ਵੇਖਣ ਦੱਸ ਜਾਵਾਂ? ਕੋਈ ਪਤਾ ਆ ਕਿੱਥੇ ਡਿੱਗ ਗਈ, ਕਿੱਥੇ ਨਹੀਂ ਡਿੱਗ ਗਈ।
ਮੰਮੀ, ਮੈਨੂੰ ਆਪ ਬੜੀ ਟੈਨਸ਼ਨ ਹੋਣ ਡਈ ਆ। ਮੈਂ ਕੀ ਕਰਾਂ, ਮੈਨੂੰ ਆਪ ਇੰਨੀ ਫਿਕਰ ਹੋਣ ਡਈ, ਪਤਾ ਨਹੀਂ ਕਿੱਥੇ ਡਿੱਗ ਗਈ।
ਸ਼ੁਕਰ ਆ ਕਿਤੇ ਪਤਾ ਨਹੀਂ ਲੱਗਾ ਇਹਨੂੰ।
ਆ ਲਓ ਪਾਣੀ ਪੀ ਲਓ, ਹੁਣ ਟੈਨਸ਼ਨ ਲੈ ਕੇ ਬੈਠੇ ਜੇ। ਜੋ ਹੋਣਾ ਸੀ ਉਹ ਤਾਂ ਹੋ ਗਿਆ। ਆ ਲਓ।
ਯਾਰ ਟੈਨਸ਼ਨ ਨਾ ਲਵਾਂ ਤੇ ਕੀ ਕਰਾਂ ਫਿਰ? ਕਿੰਨੇ ਚਿਰ ਬਾਅਦ ਤੇ ਕੋਈ ਲੰਬਾ ਫੇਰਾ ਮਿਲਿਆ ਇਹ। ਮੈਂ ਸੋਚਿਆ ਸੀ ਚਾਰ ਪੈਸੇ ਬਚ ਜਾਣਗੇ, ਉਹ ਵੀ ਗੱਡੀ ਵੱਜ ਗਈ ਉੱਥੇ ਜਾ ਕੇ। ਜਿੰਨੇ ਕੁ ਪੈਸੇ ਬਚਣੇ ਸੀ ਉਹਨੇ ਤੇ ਯਾਰ ਗੱਡੀ ਤੇ ਲੱਗ ਜਾਣੇ ਹੁਣ।
ਕਿੰਨਾ ਕੁ ਖਰਚਾ ਹੋਣਾ ਵੈਸੇ?
ਯਾਰ 5-7 ਹਜ਼ਾਰ ਤੇ ਖਰਚਾ ਆ ਹੀ ਜਾਣਾ ਹੈ।
5-7 ਹਜ਼ਾਰ। ਤੇ ਜੇ ਉਹ ਪੈਸੇ ਤੁਹਾਨੂੰ ਮੈਂ ਦੇ ਦਾਂ?
ਯਾਰ ਕਿਉਂ ਮਜ਼ਾਕ ਕਰਨ ਡਈ ਆ? ਤੂੰ ਕਿੱਥੋਂ ਦੇ ਦੇਂਗੀ ਮੈਨੂੰ ਪੈਸੇ?
ਮੈਂ ਨਾ ਪੈਸੇ ਜੋੜਦੀ ਰਹੀ ਸੀ ਤਾਂ ਹੈਗੇ ਮੇਰੇ ਕੋਲ।
6-7 ਮਹੀਨੇ ਹੋ ਗਏ ਆ, ਆਪਣਾ ਤੇ ਘਰ ਦਾ ਗੁਜ਼ਾਰਾ ਮਸਾਂ ਚੱਲਣ ਡਿਆ ਆ। ਮੇਰੇ ਕੋਲ ਤੇ ਆਪਣੇ ਖਰਚੇ ਜੋਗੇ ਪੈਸੇ ਨਹੀਂ ਹੁੰਦੇ, ਤੈਨੂੰ ਮੈਂ ਜੋੜਨ ਲਈ ਕਿੱਥੋਂ ਦੇ ਦੇਣੇ ਆ ਜਿਹੜੇ ਤੂੰ ਜੋੜ ਕੇ ਰੱਖੇ ਆ?
ਇੱਕ ਗੱਲ ਕਵਾਂ ਫਿਰ ਤੁਹਾਨੂੰ?
ਹੂੰ।
ਉਹ ਜਿੱਦਣ ਤੁਸੀਂ ਘਰ ਨਹੀਂ ਸੀ ਨਾ ਹੈਗੇ, ਤੇ ਉਦਣ ਨਾ ਚਾਚੀ ਤੇ ਉਹਨਾਂ ਦੀ ਨੂੰਹ ਆਈ ਸੀ ਇੱਕ ਦਿਨ, ਉਹਦੀ ਨਾ ਵਾਲੀ ਡਿੱਗ ਗਈ ਸੀ ਇੱਥੇ।
ਵਾਲੀ ਡਿੱਗੀ?
ਹਾਂਜੀ।
ਤੇ ਫੇਰ?
ਫਿਰ ਉਹ ਵਾਲੀ ਮੈਂ ਵੇਚਤੀ ਆ। ਚੂਚੂ ਕੀ, ਅੱਜ ਉਹ ਪੈਸੇ ਸਾਡੇ ਕੰਮ ਆਉਣੇ ਆ? ਜੇ ਉਹਨੂੰ ਵਾਪਸ ਦੇ ਦਿੰਦੇ ਤਾਂ ਫਿਰ ਕਿੱਥੋਂ ਪੈਸੇ ਹੋਣੇ ਸੀ ਸਾਡੇ ਕੋਲ?
ਯਾਰ ਉਹਨਾਂ ਦੀ ਵਾਲੀ ਵਾਪਸ ਕਰ ਦਿੰਦੀ ਹਾਂ। ਸੰਦੀਪ, ਇਹ ਕਰਮ ਜਿੱਦਾਂ ਦੇ ਕਰੀਏ ਨਾ, ਉਦਾਂ ਦਾ ਫਲ ਮਿਲਦਾ ਆ। ਉਦੋਂ ਮੈਂ ਉਹ ਗਾਹਕ ਦੀ ਮੁੰਦਰੀ ਵਾਪਸ ਕਰਕੇ ਆਇਆ ਸੀ ਨਾ, ਤੇ ਉਸੇ ਵੇਲੇ ਮੈਨੂੰ ਅਗਲੇ ਦਿਨ ਫੇਰਾ ਮਿਲ ਪਿਆ ਲੰਬਾ, ਮੇਰਾ ਕੰਮ ਚੱਲਣ ਲੱਗ ਪਿਆ। ਤੂੰ ਫੇਰ ਹਾਂ ਕੰਮ ਕਰਤਾ ਤੇ ਰੱਬ ਨੇ ਉਸੇ ਵੇਲੇ ਸਾਡੇ ਕਰਮਾਂ ਦਾ ਫਲ ਦੇ ਦਿੱਤਾ ਨਾ। ਗੱਡੀ ਵੱਜ ਗਈ, ਕੋਈ ਪੈਸਾ ਨਹੀਂ ਬਚਿਆ। ਯਾਰ ਸਿਆਣੇ ਐਵੇਂ ਥੋੜੀ ਕਹਿੰਦੇ ਆ ਵੀ ਜਿੱਦਾਂ ਦਾ ਬੀਜਾਂਗੇ ਉਦਾਂ ਦਾ ਹੀ ਫਲ ਪਾਵਾਂਗੇ। ਹੁਣ ਕੀ ਬਚਿਆ ਸਾਡੇ ਕੋਲ? ਉਹ ਵਾਲੀ ਦੇ ਜਿੰਨੇ ਪੈਸੇ ਮਿਲੇ ਸਾਰੇ ਲੱਗ ਜਾਣੇ ਗੱਡੀ ਤੇ।
ਅੱਗੇ ਤੋਂ ਨਹੀਂ ਇਦਾਂ ਦੀ ਕੋਈ ਗਲਤੀ ਹੁੰਦੀ। ਮੈਨੂੰ ਲੱਗ ਗਈ ਤੁਹਾਡੀ ਗੱਲ ਸਮਝ।
ਯਾਰ ਕਰੀ ਵੀ ਨਾ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਆ। ਜੇ ਅਸੀਂ ਨੀਤ ਸਾਫ਼ ਰੱਖਾਂਗੇ ਨਾ ਤੇ ਉਹ ਰੱਬ ਵੀ ਸਾਥ ਦਿੰਦਾ ਹੈ।
ਹਾਂਜੀ।
ਚਲ ਹੁਣ ਜੇ ਪੈਸੇ ਹੋਏ ਤੇ ਉਸ ਨਿਆਰੇ ਕੋਲੋਂ ਵਾਲੀ ਲਿਆ ਕੇ ਤੇ ਉਹਨਾਂ ਦੀ ਵਾਪਸ ਕਰਨੀ ਹੈ। ਕਹਦੀ ਚਾਚੀ ਇੱਥੇ ਡਿੱਗ ਪਈ ਸੀ, ਮੈਨੂੰ ਚੇਤਾ ਨਹੀਂ ਰਿਹਾ, ਮੈਨੂੰ ਹੁਣ ਲੱਭੀ ਹੈ ਝਾੜੂ ਝੂੜੂ ਮਾਰਦੀ ਨੂੰ।
ਠੀਕ ਹੈ। ਚਲੋ ਤੁਸੀਂ ਪੀਓ ਪਾਣੀ, ਮੈਂ ਤੁਹਾਡੇ ਵਾਸਤੇ ਰੋਟੀ ਬਣਾ ਕੇ ਲਿਆਉਣੀ ਆ, ਫਿਰ ਆਪਾਂ ਸੁਨਿਆਰੇ ਵੱਲ ਵੀ ਜਾਂਦੇ ਹਾਂ।
ਚੱਲ।